ਜਿਹੜਾ ਇਹ ਇਹ ਬਿੱਲ ਹੈ ਨਾ ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ ਉਹ ਕੱਲੇ ਨਾਮ ਚੇਲ ਜਾਈਂ ਫਰਦਾ ਤੁਹਾਨੂੰ ਵੀ ਮਹਾਤਮਾ ગાંધી ਤੋਂ ਨਾਮ ਬਦਲ ਕੇ RAM ਜੀ ਕਿਉਂ ਕਰਤਾ ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ ਉਰ ਦੇ ਬਾਰੇ ਸੋਚੋ ਇੱਥੇ 14 ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ ਸਿਰਫ 14 ਘੰਟਿਆਂ 'ਚ ਆਹ ਗੱਲ ਕਰੋ ਕਦੇ ਕੀ ਕਾਲੀ ਸੇਨੀ ਵੀ 14 ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕੇ ਨਾਮ ਰੱਖਤਾ RAM JI ਤੋਹਨੂੰ ਐ ਲੱਗਦਾ ਮਾਤ ਬਾਂਗਾ ਨਹੀਂ ਥਾ ਤੇ RAM JI ਕਰਤਾ ਉਹ ਅੰਦਰ ਪੜੋ ਬਿਲ ਨੂੰ ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹ ਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ ਪਹਿਲਾਂ ਲੀਗਲ ਗਰੰਟੀ ਸੀ ਬੰਦਾ ਮੰਗ ਸਕਦਾ ਸੀ ਰੋਜ਼ਗਾਰ ਹੁਣ ਉਹ ਵੀ ਤੋੜਤੀ ਕਹਿੰਦੇ ਨਾ ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ ਜਨਾਬ ਜੀ ਉਹ ਗਰੀਬਾਂ ਦੇ ਗਰਦਨ ਤੇ ਐਸਾ ਕਹਾਣਾ ਲੈ ਕੇ ਬੈਠਾ ਬੰਦਾ ਇਹਦੀ ਗੱਲ ਕਰੋ ਕਦੇ ਸੈਂਟਰ ਨੇ ਕੰਮ ਆਪਦੇ ਹੱਥ ਚ ਲੈ ਲਿਆ ਅਸੀਂ ਦੱਸਿਆ ਕਰਾਂਗੇ ਬਈ ਦਿੱਲੀ ਬੈਠਿਆ ਨੂੰ ਕੀ ਪਤਾ ਨਹੀਂ ਪੁੱਛੋ ਮੰਡੀ ਦੇ ਪਿੰਡਾਂ 'ਚ ਕਿਹੜੇ ਕੰਮ ਨੇ ਦਿੱਲੀ ਬੈਠਿਆ ਨੂੰ ਕੀ ਪਤਾ ਜਿਹੜੇ ਪਿੰਡਾਂ 'ਚ ਤੁਸੀਂ ਨਾਂ ਲਏ ਸੀ ਹੁਣ ਕੋਟਕਪੂਰੇ ਦੇ ਵੀ ਉਹਨਾਂ ਉਹਨਾਂ ਪਿੰਡਾਂ 'ਚ ਕੀ ਕੰਮ ਹੋਣ ਵਾਲਾ ਉੱਥੇ ਉੱਥੋਂ ਆਇਆ ਕਰੂਗਾ ਜੀ ਨਹੀਂ ਕਰਨਾ ਫੇਰ ਕੀ ਕਰਨਾ ਹੋਊਗੀ ਜੀ ਸੰਤਰਾਮ ਦਾਸੀ ਕਹਿੰਦਾ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਜਿੱਦੇ ਵਾਰ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ 'ਚ ਉੰਨੀਆ ਤੇ ਦੰਦ ਘਰੇੜੇ ਧਮਗਦਾ ਰਹੀ ਵੀ ਸੂਝਿਆ ਕੰਮਿਆਂ ਦੇ ਬੇੜੇ ਤਾਂ ਪਹਿਲੀ ਤੰਗੀਆਂ ਨੂੰ ਤੰਗ ਨਹੀਂ ਸਮਝ ਰਹੇ ਉਹਨਾਂ ਦੇ ਤਾਂ ਜੰਮਦਿਆਂ ਦੀ ਗੱਲ ਗੂਠੇ ਮਿਲਦੇ ਨੇ ਇੱਕ ਗੂਠਾ ਹੋਰ ਤੋਂ ਦੇਈ ਜਾਂਦੇ ਆ ਮੋਦੀ ਸਾਹਿਬ ਇਹ ਜੀ ਰਾਮ ਜੀ ਰੱਖ ਲੈਣਾ ਉਹ ਲੋਕਾਂ ਨੇ ਕੀ ਲੈਣਾ ਨਾ ਤੋਂ ਲੋਕਾਂ ਦੇ ਚੁੱਲਿਆਂ ਦੀ ਅੱਗ ਦੀ ਫਿਕਰ ਕਰੋ ਉਹ ਲੋਕ ਕਹਿੰਦੇ ਜੋ ਮਾਰਚੀ ਨਾ ਰੱਖ ਲੋ ਸਾਨੂੰ ਰੋਟੀ ਮਿਲੂ ਜਾਂ ਨਹੀਂ ਲੋਕ ਇਹ ਕਹਿੰਦੇ ਨੇ ਜੇ ਹੱਕ ਮਾਰ ਕੇ ਕੋਈ ਸਕੀਮ ਚਲਾਓਗੇ ਤਾਂ ਪਾ ਮੇਰਾਮ ਜੀ ਦਾ ਨਾਮ ਰੱਖ ਲੋ ਜੀਦਾ ਮਰਜ਼ੀ ਰੱਖ ਲੋ ਉਹਦੇ ਨਾਲ ਪੁੰਨ ਨਹੀਂ ਮਿਲਣਾ ਤੁਹਾਨੂੰ ਪਾਪ ਹੀ ਮਿਲੂ ਉਹਨਾਂ ਦੇ ਗਰੀਬਾਂ ਦੀਆਂ ਦਿਹਾੜੀਆਂ ਨੂੰ ਪੈਸੇ ਨਿਕਲੇ ਤੁਸੀਂ ਐਂ ਕਰੋਗੇ ਵਿਕਸਿਤ ਭਾਰਤ ਐਂ ਬਣੂਗੀ ਵਿਸ਼ਵ ਗੁਰੂ ਸੋ ਇਹ ਹੈ ਸੈਂਟਰ ਸਰਕਾਰ ਦੀ ਬਹੁਤ ਕੋਜੀ ਚਾਲ ਹੈ ਗਰੀਬਾਂ ਦਾ ਮੂੰਹ ਬੰਦ ਕਰਨ ਦੀ ਗਰੀਬਾਂ ਦੇ ਮੂੰਹ 'ਚੋਂ ਰੋਕੀ ਖੋਣ ਦੀ ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਤਾਂ ਮੈਂ ਲਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ ਇਹਨੂੰ ਤੁਸੀਂ ighnore ਨਹੀਂ ਕਰ ਸਕਦੇ ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ ਉਹ ਸਾਡੇ ਪੰਜਾਬ ਦੀ ਹੈ ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲ ਆਬਾਦੀ ਹੈ ਸਾਡੇ ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਬਚਣ ਦੇਵਾਂਗੇ ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ ਵਿਧਾਨਕ ਪੱਧਰ ਤੇ ਲੜ ਰਹੇ ਹਾਂ ਕੱਲ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ ਤੁਸੀਂ ਨਾਲ ਜਾਣਾ ਹੈ ਤੁਹਾਨੂੰ ਸੱਦਾ ਪੱਤਰ ਦੇਵਾਂਗੇ ਆਓ ਇਕੱਠੇ ਹੋ ਕੇ ਗਰੀਬਾਂ ਨਾਲ ਕਚਰ ਆਪਾਂ ਹਾਰਨ ਆਰਾ ਮਾਰੀਏ ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਲਈਏ